ਧੰਨ ਵਾਹਿਗੁਰੂ ਜੀਓ। ਕਬੀਰ ਪਾਰਸ ਚੰਦਨੈ, ਤਿਨ ਹੈ ਏਕ ਸੁਗੰਧ। ਤੇਹ ਮਿਲ ਤੇਉ ਊਤਮ ਭਏ, ਲੋਹ ਕਾਠ ਨਿਰਗੰਧ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਇ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਸਰੂਪ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੁਜ਼ੂਰ ਦੇ ਮੁਬਾਰਕ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਪਰਮੇਸ਼ਰ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ। ਉੱਤਮ ਸਮਾਂ ਆਪਾਂ ਸਾਰਿਆਂ ਨੂੰ ਸਤ ਸੰਗਤ ਰੂਪ ਵਿੱਚ ਬਖਸ਼ਿਸ਼ ਕੀਤਾ ਹੈ। ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਪਾਠ, Gurbani ਦੇ kirtan ਸਤਿਕਾਰਯੋਗ ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੀ ਇਕਾਗਰਤਾ ਸਤਿਕਾਰ ਸਹਿਤ ਸਰਵਣ ਕੀਤੇ ਹਨ। ਸਤਿਗੁਰੂ ਦੀ ਮਿਹਰ ਦੇ ਪਾਤਰ ਬਣ ਕੇ ਸੰਗਤੀ ਰੂਪ ਵਿੱਚ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਮਹਾਰਾਜ ਦੀ ਪਾਵਨ ਬਾਣੀ ਨੂੰ, ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਨੂੰ ਲੜੀਵਾਰ ਵਿਚਾਰਨ ਦਾ ਯਤਨ ਕਰਦੇ ਹਾਂ। ਸੋ ਇਸੇ ਲੜੀ ਤਹਿਤ ਆਪਾਂ ਹੁਣ ਤੱਕ ਛਿਹੱਤਰ ਸ਼ਲੋਕ ਵਿਚਾਰੇ ਹਨ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਸੰਗਤ ਦੇ ਅਸਰ ਨੂੰ ਬਹੁਤ ਵੱਡਾ ਪ੍ਰਵਾਨਿਆ ਗਿਆ ਹੈ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਆਮ ਮੁਹਾਵਰਾ ਹੈ, ਜੈਸੀ ਸੰਗਤ ਤੈਸੀ ਰੰਗਤ। ਸੰਗਤ ਦਾ ਮਤਲਬ ਹੁੰਦਾ ਹੈ ਜਿਹੋ ਜਿਹੇ ਵਿਚਾਰਾਂ ਦਾ, ਜਿਹੋ ਜਿਹੀਆਂ ਆਦਤਾਂ ਦਾ ਤੁਸੀਂ ਆਦਾਨ ਪ੍ਰਦਾਨ ਕਰਨ ਲੱਗ ਪਵੋ, ਜੋ ਤੁਸੀਂ ਗ੍ਰਹਿਣ ਕਰਨ ਲੱਗ ਪਵੋ ਕਿਸੇ ਕੋਲੋਂ ਥੋੜ੍ਹਾ ਥੋੜ੍ਹਾ ਕਰਕੇ, ਹੌਲੀ ਹੌਲੀ ਮਨੁੱਖ ਉਹੋ ਜਿਹਾ ਹੀ ਹੋ ਜਾਂਦਾ ਹੈ। ਜੋ ਕੁਝ ਅਸੀਂ ਦੂਜੇ ਕੋਲੋਂ ਗ੍ਰਹਿਣ ਕਰਦੇ ਹਾਂ, ਲੈਂਦੇ ਹਾਂ, ਭਾਵੇਂ ਉਹ ਵਿਚਾਰ ਨੇ, ਭਾਵੇਂ ਉਹ ਆਦਤਾਂ ਨੇ, ਅਗਲੇ ਦੀ ਰਹਿਣੀ ਹੈ, ਲਾਈਫ ਸਟਾਈਲ ਹੈ, ਅਸੀਂ ਉਹਦੇ ਵਿੱਚੋਂ ਜੋ ਜੋ ਲੈਂਦੇ ਜਾਵਾਂਗੇ, ਹੌਲੀ ਹੌਲੀ ਉਹੋ ਜਿਹੇ ਹੀ ਅੰਦਰੋਂ ਹੁੰਦੇ ਜਾਵਾਂਗੇ। ਕਈ ਵਾਰ ਦੁਨੀਆ ਵਿੱਚ ਵਿਚਰਦਿਆਂ ਸਾਡਾ ਕਿਸੇ ਨਾਲ ਪਰਸਨੈਲਿਟੀ ਕਲੈਸ਼ ਹੁੰਦਾ, ਇਹਨੂੰ ਆਪਾਂ ਸ਼ਖਸੀ ਟਕਰਾਅ ਕਹਿੰਦੇ ਹਾਂ। ਪਰ ਹੈਰਾਨੀ ਦੀ ਖੇਡ ਹੁੰਦੀ ਹੈ ਵੀ ਆਦਤਾਂ ਸਾਡੀਆਂ ਵੀ ਉਹੋ ਜਿਹੀਆਂ ਹੀ ਹੁੰਦੀਆਂ ਨੇ, ਉਹਦੀਆਂ ਵੀ ਉਹੋ ਜਿਹੀਆਂ ਹੀ ਹੁੰਦੀਆਂ ਨੇ। ਤੀਜਾ ਬੰਦਾ ਜਿਹੜਾ ਜੇ ਉਹ ਸੂਝਵਾਨ ਹੈ, ਵਿਚਾਰਵਾਨ ਹੈ, ਡੂੰਘੀ ਨਜ਼ਰ ਨਾਲ ਵੇਖਣ ਵਾਲਾ ਹੈ, ਤੇ ਉਹ ਹੈਰਾਨ ਹੁੰਦਾ ਹੈ ਵੀ ਇਹਨਾਂ ਦਾ ਰੌਲਾ ਕਾਹਦਾ ਹੈ। ਸੋਚਦਾ ਉਹ ਵੀ ਐਵੇਂ ਹੀ ਹੈ, ਇਹ ਵੀ ਐਵੇਂ ਹੀ ਹੈ, ਆਦਤਾਂ ਉਹਦੀਆਂ ਵੀ ਐਵੇਂ ਹੀ ਨੇ, ਇਹਦੀਆਂ ਵੀ ਐਵੇਂ ਹੀ ਨੇ, ਫਿਰ ਇਹਨਾਂ ਦਾ ਆਪਸ ਵਿੱਚ ਉਲਝਣ ਕੀ ਹੈ? ਇੱਕ ਤਾਂ ਹੁੰਦਾ ਨਾ ਵੀ ਆਦਤ ਨਾ ਰਲੇ, ਵਿਚਾਰ ਨਾ ਰਲੇ, ਸੁਭਾਅ ਨਾ ਰਲੇ, ਤੇ ਕਿਸੇ ਹੱਦ ਤੱਕ ਆਪਾਂ ਕਹਿੰਦੇ ਵੀ ਫਰਕ ਹੈ। ਜਿੱਥੇ ਤੁਸੀਂ ਆਦਤ ਵੀ ਉਹੋ ਜਿਹੀ ਹੋਵੇ, ਸੁਭਾਅ ਵੀ ਉਹੋ ਜਿਹਾ ਹੋਵੇ, ਕਾਫੀ ਹੱਦ ਤੱਕ ਤੁਹਾਡਾ ਆਪਸ ਵਿੱਚ ਸੌ ਫੀਸਦੀ ਤਾਂ ਕੋਈ ਵੀ ਨਹੀਂ ਕਿਸੇ ਨਾਲ ਮਿਲਦਾ, ਫਿਰ ਵੀ ਕਾਫੀ ਹੱਦ ਤੱਕ ਜਾਨੀ ਤੁਹਾਡਾ ਉਹਨਾਂ ਦੇ ਨਾਲ ਕਈ ਕਈ ਕੁਝ ਰਲਦਾ ਮਿਲਦਾ, ਤੇ ਫਿਰ ਵੀ ਬੰਦਾ ਆਪਸ ਵਿੱਚ ਉਹਨਾਂ ਦੀ ਉਲਝਣ ਹੋਵੇ, ਉਹਨੂੰ ਅਸਲ 'ਚ ਪਰਸਨੈਲਿਟੀ ਕਲੈਸ਼ ਕਹਿੰਦੇ ਨੇ ਵੀ ਬੰਦਾ ਪਸੰਦ ਨਹੀਂ। ਉਹੀ ਕੰਮ ਜਿਹੜਾ ਬੰਦਾ ਮੈਨੂੰ ਪਸੰਦ ਹੈ ਜੇ ਉਹ ਕਰੇ ਤੇ ਫਿਰ ਠੀਕ ਹੈ, ਜੇ ਉਹੀ ਕੰਮ ਜਿਹੜਾ ਇਨਸਾਨ ਮੈਨੂੰ ਪਸੰਦ ਨਹੀਂ ਜੇ ਉਹ ਕਰੇ ਤੇ ਮੈਨੂੰ ਮੈਂ ਉਸ ਦਾ ਵਿਰੋਧ ਕਰਾਂਗਾ, ਕਿਉਂਕਿ ਕੰਮ ਉਹ ਕਰ ਰਿਹਾ ਜਿਹੜਾ ਮੈਨੂੰ ਸਰੀਰ ਪਸੰਦ ਨਹੀਂ, ਜਿਹੜੀ ਪਰਸਨੈਲਿਟੀ ਮੈਂ ਮੈਂ ਲਾਈਕ ਨਹੀਂ ਕਰਦਾ। ਜੇ ਉਹਨਾਂ ਨੂੰ ਪੁੱਛੋ ਵੀ ਗਲਤ ਕਿਉਂ, ਕਹਿੰਦਾ ਗਲਤ ਦਾ ਨਹੀਂ, ਮੈਂ ਇਹ ਬੰਦਾ ਕਿਉਂ ਕਰਦਾ, ਇਹ ਇਸ ਤਰ੍ਹਾਂ ਦਾ ਕਿਉਂ ਹੈ, ਇਹ ਉਸ ਤਰ੍ਹਾਂ ਦਾ ਕਿਉਂ, ਇਸ ਤਰ੍ਹਾਂ ਵੀ ਕਈ ਵਾਰ ਵਾ ਉਹਨੂੰ ਆਪਾਂ ਕਹਿੰਦੇ ਸ਼ਖਸੀ ਟਕਰਾ।
ਉਹ ਵਿਰੋਧ ਸਤਹੀ ਪੱਧਰ ਦਾ ਹੁੰਦਾ ਹੈ, ਉਹ ਕਿਸੇ ਅਸੂਲ ਤੇ ਨਹੀਂ ਖੜਾ ਹੁੰਦਾ, ਕਿਸੇ ਵਿਚਾਰ ਤੇ ਨਹੀਂ ਖੜਾ ਹੁੰਦਾ, ਸਹੀ ਗਲਤ ਤੇ ਨਹੀਂ ਖੜਾ ਹੁੰਦਾ। ਉਹ ਖੜਾ ਹੁੰਦਾ ਹੈ ਦੇਹੀ ਤੇ, ਬੋਡੀ ਤੇ, ਸਰੀਰ ਤੇ, ਕਿ ਕੋਈ ਚੀਜ਼ ਸਾਨੂੰ ਵੇਖਣ ਨੂੰ ਹੀ ਚੰਗੀ ਨਹੀਂ ਲੱਗਦੀ ਤੇ ਅਸੀਂ ਉਹਨੂੰ ਨਕਾਰ ਦਿੱਤਾ, ਬਾਕੀ ਉਹਦਾ ਗੁਣ ਕੀ ਹੋਊ ਉਹਦੀ ਵਿਚਾਰ 'ਚ ਨਹੀਂ ਬੰਦਾ ਪੈਂਦਾ। ਦੂਜੀ ਚੀਜ਼ ਹੁੰਦੀ ਹੈ, ਕਿਸੇ ਨੂੰ ਅਸੀਂ ਸਹੀ ਜਾਂ ਗਲਤ ਦੇ ਆਧਾਰ ਉੱਤੇ ਪਰਖਦੇ ਹਾਂ। ਉੱਥੇ ਇਹ ਮੈਟਰ ਨਹੀਂ ਕਰਦਾ ਵੀ ਇਨਸਾਨ ਕੌਣ ਹੈ। ਉੱਥੇ ਕਿਸੇ ਦੀ ਦੇਹੀ, ਕਿਸੇ ਦਾ ਸਰੀਰ, ਕਿਸੇ ਦੀ ਦਿੱਖ ਨਹੀਂ ਵੇਖੀ ਜਾਂਦੀ। ਉੱਥੇ ਇਹ ਵੇਖਿਆ ਜਾਂਦਾ ਵੀ ਜੇ ਸਹੀ ਹੈ ਤੇ ਸਹੀ ਹੈ, ਗਲਤ ਹੈ ਤੇ ਗਲਤ ਹੈ। ਜਿਹੜਾ ਦੂਜਾ ਪਹਿਲੂ ਹੈ, ਇਹ ਵਿਵੇਕੀ ਪੁਰਖਾਂ ਦਾ ਪਹਿਲੂ ਹੈ। ਜਿਹੜਾ ਪਹਿਲਾ ਹੈ ਉਹ ਅਗਿਆਨੀ ਲੋਕਾਂ ਦਾ ਹੈ। ਜਿਹੜੀ ਸਹੀ ਗਲਤ ਦੇ, ਚੰਗੇ ਤੇ ਬੁਰੇ ਦਾ ਫਰਕ ਰੱਖ ਕੇ ਚੱਲਣ ਵਾਲੀ ਜਿਹੜੀ ਸੋਚ ਹੈ, ਮੈਂਟੈਲਿਟੀ ਹੈ, ਇਹਨੂੰ ਅਸੀਂ ਵਿਵੇਕੀ ਪੁਰਖਾਂ ਦਾ ਜੀਵਨ ਕਹਿੰਦੇ ਹਾਂ। ਵੀ ਉਹ ਇਹ ਨਹੀਂ ਵੇਂਹਦੇ ਵੀ ਕੌਣ ਹੈ, ਦਿੱਖ ਕੀ ਹੈ, ਮੈਨੂੰ ਬਾਹਰੀ ਤੌਰ ਤੇ ਇਹ ਮੇਰੇ ਨਾਲ ਅਟੈਚਮੈਂਟ ਇਹਦੀ ਹੈ ਕਿ ਨਹੀਂ। ਉਹ ਵੇਂਹਦੇ ਨੇ ਵੀ ਜੇ ਸਹੀ ਕਰਦਾ ਤੇ ਭਾਈ ਸਹੀ ਹੈ, ਗਲਤ ਕਰਦਾ ਤੇ ਗਲਤ ਹੈ। ਹੁਣ ਦੂਜਾ ਪਹਿਲੂ ਇਸੇ ਹੀ ਵਿਚਾਰ ਦਾ, ਮਨੁੱਖ ਜਦੋਂ ਦੂਜੇ ਕੋਲ ਕੋਈ ਆਦਤ, ਕੋਈ ਸੁਭਾਅ ਜਾਂ ਵਿਚਾਰ ਗ੍ਰਹਿਣ ਕਰਦਾ ਹੈ ਤੇ ਸਮਝੋ ਉਹ ਉਹਦੀ ਸੰਗਤ ਕਰ ਰਿਹਾ ਹੈ। ਸੰਗਤ ਇਕੱਲਾ ਦੋ ਸਰੀਰਾਂ ਦਾ ਕੋਲ ਕੋਲ ਬੈਠਣਾ ਨਹੀਂ ਹੁੰਦਾ। ਸੰਗਤ ਹੁੰਦਾ ਹੈ ਮਨ ਕਰਕੇ ਕਿਸੇ ਚੀਜ਼ ਨਾਲ ਐਗਰੀ ਹੋ ਜਾਣਾ, ਵਿਚਾਰ ਕਰਕੇ, ਸੁਭਾਅ ਕਰਕੇ, ਖਿਆਲ ਕਰਕੇ, ਆਦਤ ਕਰਕੇ। ਜਦੋਂ ਤੁਸੀਂ ਅੰਦਰੋਂ ਉਹ ਚੀਜ਼ ਨੂੰ ਲਾਈਕ ਕਰਦੇ ਹੋ, ਚਾਹੁੰਦੇ ਹੋ ਜਾਂ ਕੁਝ ਉਹਦੇ ਚੋਂ ਗ੍ਰਹਿਣ ਕਰਦੇ ਹੋ, ਤਾਂ ਸਮਝੋ ਤੁਸੀਂ ਉਦੋਂ ਸੰਗਤ ਕਰ ਲਈ। ਫਿਜ਼ੀਕਲੀ ਤਾਂ ਇਹ ਬਾਹਰ ਦਾ ਅਭਿਆਸ ਹੁੰਦਾ ਹੈ, ਸਹਿਮਤੀ ਅਸਹਿਮਤੀ ਮਨ ਨੇ ਦੇਣੀ ਹੁੰਦੀ ਹੈ। ਕੁਝ ਉਹਦੇ ਚੋਂ ਗ੍ਰਹਿਣ ਕਰਨਾ ਹੈ ਜਾਂ ਨਹੀਂ ਕਰਨਾ, ਉਹ ਮਨ ਤੇ ਛੱਡਿਆ ਜਾਂਦਾ ਹੈ। ਜੇ ਮਨ ਗ੍ਰਹਿਣ ਕਰ ਰਿਹਾ ਤੇ ਤੁਸੀਂ ਸੰਗਤ ਕਰ ਰਹੇ ਹੋ, ਨਹੀਂ ਗ੍ਰਹਿਣ ਕਰ ਰਿਹਾ ਤਾਂ ਤੁਸੀਂ ਕੋਲ ਬੈਠੇ ਵੀ ਸੰਗਤ ਨਹੀਂ ਕਰ ਰਹੇ। ਗੁਰਮਤਿ ਦਾ ਇਹ ਦ੍ਰਿਸ਼ਟੀਕੋਣ ਹੈ। ਇਸ ਵਾਸਤੇ ਸਤਿਗੁਰੂ ਮਹਾਰਾਜ ਨੇ, ਬਾਬਾ ਕਬੀਰ ਸਾਹਿਬ ਜੀ ਨੇ ਦੋ ਉਦਾਹਰਣਾਂ ਦਿੱਤੀਆਂ ਨੇ। ਇੱਕ ਉਦਾਹਰਣ ਦਿੱਤੀ ਹੈ ਪਾਰਸ ਦੀ। ਭਾਰਤੀ ਪਰੰਪਰਾ ਵਿੱਚ, ਸਾਹਿਤ ਵਿੱਚ ਇਹ ਐਗਜ਼ਾਮਪਲ ਬੜੀ ਵਾਰ ਆਈ। ਮਹਾਰਾਜ ਨੇ ਉਸ ਉਦਾਹਰਣ ਨੂੰ ਯੂਜ਼ ਕੀਤਾ ਹੈ ਆਪਣਾ ਖਿਆਲ ਸਪਸ਼ਟ ਕਰਨ ਲਈ।
ਭਾਂਡਾ ਉਹ ਵਰਤੇ, ਵਸਤੂ ਆਪਣੀ ਪਾਈ ਹੈ। ਪਾਰਸ ਇੱਕ ਪੱਥਰ ਮੰਨਿਆ ਗਿਆ ਹੈ। ਕਹਿੰਦੇ ਨੇ ਉਹ ਪੱਥਰ ਨੂੰ ਜੇ ਅੱਠ ਧਾਤਾਂ ਛੂਹ ਜਾਣ, ਛੂਹ ਜਾਣ, ਪਰਸ ਜਾਣ, ਤਾਂ ਉਹ ਅੱਠ ਧੋਤਾਂ ਧਾਤਾਂ ਸੋਨੇ 'ਚ ਤਬਦੀਲ ਹੋ ਜਾਂਦੀਆਂ ਨੇ। ਯਾਨੀ ਉਹਨਾਂ ਦਾ ਰੂਪ ਰੰਗ ਪੱਥਰ ਦਾ ਨਹੀਂ ਬਦਲਦਾ, ਪਾਰਸ ਦਾ ਨਹੀਂ ਬਦਲਦਾ, ਉਹਨਾਂ ਅੱਠ ਧਾਤਾਂ ਦਾ ਬਦਲਦਾ। ਦੂਜੀ ਉਦਾਹਰਨ ਮਹਾਰਾਜ ਨੇ ਚੰਦਨ ਦੀ ਦਿੱਤੀ ਹੈ। ਚੰਦਨ ਦੇ ਨੇੜੇ ਜਿੰਨੇ ਵੀ ਰੁੱਖ ਜਾਂ ਘਾਹ ਬੂਟੇ ਆਦਿਕ ਹੋਣਗੇ, ਉਹਨਾਂ ਵਿੱਚੋਂ ਵੀ ਚੰਦਨ ਵਰਗੀ ਸੁਗੰਧੀ ਆਉਣੀ ਸ਼ੁਰੂ ਹੋ ਜਾਏਗੀ। ਉਹਦੇ 'ਚ ਉਹਦੀ ਸੁਗੰਧੀ ਇੰਨੀ ਉਹ ਪਸਾਰਦਾ ਹੈ ਆਸੇ-ਪਾਸੇ, ਪਰ ਚੰਦਨ ਕਿਸੇ ਦੀ ਸੁਗੰਧੀ ਗ੍ਰਹਿਣ ਨਹੀਂ ਕਰਦਾ। ਚੰਦਨ ਚੋਂ ਕਿਸੇ ਹੋਰ ਦੀ ਸੁਗੰਧੀ ਨਹੀਂ ਆਉਂਦੀ। ਚੰਦਨ ਦੇ ਨੇੜੇ ਜਿਹੜੇ ਬੂਟੇ, ਰੁੱਖ, ਪੌਦੇ ਹੋਣਗੇ, ਉਹਨਾਂ ਵਿੱਚੋਂ ਚੰਦਨ ਦੀ ਸੁਗੰਧੀ ਆਉਣੀ ਸ਼ੁਰੂ ਹੋ ਜਾਏਗੀ, ਜਿਹੜੇ ਉਹਦੇ ਸੰਪਰਕ 'ਚ ਹੋਣਗੇ, ਉਹਦੀ ਰਿਲੇਸ਼ਨ ਵਿੱਚ ਆਉਣਗੇ। ਪਾਰਸ ਦੇ ਰਿਲੇਸ਼ਨ ਵਿੱਚ ਅੱਠਾਂ ਧਾਤਾਂ ਚੋਂ ਕੋਈ ਧਾਤ ਵੀ ਆਏ, ਉਹ ਸੋਨਾ ਬਣ ਜਾਂਦੀ ਹੈ, ਪਰ ਪਾਰਸ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਲੋਹੇ ਨੂੰ ਸੋਨਾ ਬਣਾ ਕੇ ਵੀ ਪਾਰਸ ਹੀ ਰਹਿੰਦਾ, ਉਹਦਾ ਕੁਝ ਘਟਦਾ ਨਹੀਂ, ਕੁਝ ਵੱਧਦਾ ਨਹੀਂ। ਪਾਰਸ ਦੀ ਕੁਆਲਿਟੀ ਅਪ ਨਹੀਂ ਹੁੰਦੀ, ਤੇ ਜੇ ਉਹਦੇ ਨਾਲ ਸੋਨਾ ਤੁਸੀਂ ਛੁਆਓ ਨਾ ਤੇ ਡਾਊਨ ਨਹੀਂ ਹੁੰਦੀ। ਚੰਦਨ ਦੀ ਸੁਗੰਧੀ 'ਚ ਕੋਈ ਘਾਟਾ ਨਹੀਂ ਪੈਂਦਾ ਜੇ ਉਹਦੇ ਲਾਗੇ ਕੋਈ ਪੌਦਾ ਨਾ ਹੋਵੇ। ਮੰਨ ਲਓ ਵਾਂਸ ਹੈ, ਵਾਂਸ ਉਹਦੇ 'ਚੋਂ ਸੁਗੰਧੀ ਨਹੀਂ ਲੈ ਸਕਦਾ। ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ, ਪਰ ਚੰਦਨ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹਦੀ ਕੁਆਲਿਟੀ ਡਾਊਨ ਨਹੀਂ ਹੁੰਦੀ, ਉਹਦੀ ਸੁਗੰਧੀ 'ਚ ਫਰਕ ਨਹੀਂ ਪੈਂਦਾ, ਉਹਦੇ ਸੁਭਾਅ 'ਚ ਫਰਕ ਨਹੀਂ ਪੈਂਦਾ। ਤੇ ਜੇ ਦੂਜੇ ਪੌਦੇ ਉਹਦੇ ਕੋਲੋਂ ਸੁਗੰਧੀ ਲੈ ਲੈਣ ਤਾਂ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ। ਯਾਨੀ ਉਹਦਾ ਸੁਭਾਅ, ਉਹਦੀ ਨੇਚਰ ਹੈ ਸੁਗੰਧੀ ਫੈਲਾਉਣਾ। ਕੋਈ ਗ੍ਰਹਿਣ ਕਰੇ ਨਾ ਕਰੇ, ਉਹਦਾ ਆਪਣਾ ਗੁਣ ਜਿਹੜਾ ਉਹਦਾ ਆਪਣਾ ਹੀ ਹੈ ਤੇ ਉਹ ਉਵੇਂ ਹੀ ਰਹਿੰਦਾ ਹੈ। ਪਾਰਸ ਦਾ ਵੀ ਉਵੇਂ ਰਹਿੰਦਾ, ਚੰਦਨ ਦਾ ਵੀ ਉਵੇਂ ਰਹਿੰਦਾ। ਜਿਨ੍ਹਾਂ ਨੇ ਉਹਦੇ ਕੋਲੋਂ ਚੀਜ਼ ਗ੍ਰਹਿਣ ਕਰ ਲਈ, ਸਮਝੋ ਉਹ ਉਹਦੇ ਰਿਲੇਸ਼ਨ ਵਿੱਚ ਆ ਗਏ, ਸੰਪਰਕ ਵਿੱਚ ਆ ਗਏ, ਛੂਹ ਗਏ, ਸੰਗਤ ਕਰ ਗਏ। ਜਿਨ੍ਹਾਂ ਨੇ ਨਹੀਂ ਕੀਤੀ, ਉਹ ਬਾਂਸ ਕੋਲ ਰਹਿੰਦੇ ਹੋਇਆਂ ਵੀ ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ, ਫਿਜ਼ੀਕਲੀ ਕੋਲ ਹੈ ਪਰ ਉਹ ਗ੍ਰਹਿਣ ਨਹੀਂ ਕਰ ਪਾਉਂਦਾ, ਸਮਝੋ ਉਹਦੇ ਸੰਪਰਕ 'ਚ ਨਹੀਂ ਆਇਆ, ਉਹਦਾ ਚੰਦਨ ਨਾਲ ਕੋਈ ਰਿਲੇਸ਼ਨ ਨਹੀਂ, ਉਹਨੇ ਸੰਗਤ ਨਹੀਂ ਕੀਤੀ। ਕਬੀਰ ਜੀ ਮਹਾਰਾਜ ਨੇ ਦੋ ਉਦਾਹਰਨਾਂ ਦਿੱਤੀਆਂ। ਕਹਿੰਦੇ ਨੇ ਕਬੀਰ ਪਾਰਸ ਚੰਦਨੈ ਤਿਨ ਹੈ ਏਕ ਸੁਗੰਧ। ਹੇ ਕਬੀਰ, ਪਾਰਸ ਵਿੱਚ ਤੇ ਚੰਦਨ ਵਿੱਚ ਇੱਕ ਇੱਕ ਗੁਣ ਹੈ। ਪਾਰਸ ਅੱਠਾਂ ਧਾਤਾਂ ਨੂੰ ਸੋਨੇ 'ਚ ਬਦਲ ਦਿੰਦਾ ਹੈ ਤੇ ਚੰਦਨ 'ਚ ਸੁਗੰਧੀ ਦਾ ਬੜਾ ਤੀਖਣ ਗੁਣ ਹੈ।
ਤੇਹ ਮਿਲ, ਜਿਹੜੇ ਜਿਹੜੇ ਉਹਨਾਂ ਦੇ ਸੰਪਰਕ, ਜਿਹੜੇ ਪੱਥਰ ਦੀ ਸੰਪਰਕ ਚ ਆਉਣਗੀਆਂ ਅੱਠ ਧਾਤਾਂ ਉਹ, ਤੇ ਜਿਹੜੇ ਪੌਦੇ ਚੰਦਨ ਦੇ ਸੰਪਰਕ ਵਿੱਚ ਆਉਣਗੇ ਉਹ ਤੇਹ ਮੇਲ ਤੇਊ ਉਤਮ ਪਏ, ਉਹ ਵੀ ਉੱਤਮ ਹੋ ਜਾਂਦੇ, ਉਹ ਉਹਦਾ ਗੁਣ ਲੈ ਲੈਂਦੇ ਨੇ। ਲੋਹ ਕਾਠ ਨਿਰਗੰਧ, ਲੋਹਾ ਸੋਨਾ ਬਣ ਜਾਂਦਾ ਤੇ ਸਧਾਰਨ ਨਿਰਗੰਧ ਜਿਹਦੇ ਚੋਂ ਆਪਣੀ ਕੋਈ ਸੁਗੰਧੀ ਨਹੀਂ, ਉਹਦੇ ਚੋਂ ਚੰਦਨ ਵਰਗੀ ਸੁਗੰਧੀ ਆਉਣੀ ਸ਼ੁਰੂ ਹੋ ਜਾਂਦੀ। ਯਾਨੀ ਆਪਣਾ ਕੋਈ ਗੁਣ ਨਹੀਂ ਹੈ, ਪਰ ਉਹਦੇ ਸੰਪਰਕ 'ਚ ਆ ਕੇ, ਵੱਡੇ ਦੇ ਸੰਪਰਕ 'ਚ ਆ ਕੇ ਵੱਡੇ ਦਾ ਗੁਣ ਲੈ ਲਿਆ, ਗੁਣ ਗ੍ਰਹਿਣ ਕਰ ਲਿਆ। ਇਹ ਉਦਾਹਰਣ ਕਬੀਰ ਜੀ ਮਹਾਰਾਜ ਨੇ ਗੁਰੂ ਬਾਬਤ ਦਿੱਤੀ। ਗੁਰੂ ਦਾ ਸੁਭਾਅ ਹੈ, ਉਹ ਸਾਡੇ ਗਲੇ ਸੜੇ ਮਨ ਨੂੰ, ਸਾਡੀ ਸੁਰਤ ਨੂੰ ਜਿਹੜੀ ਕਿ ਲੋਹੇ ਵਰਗੀ ਹੈ, ਉਹਨੂੰ ਕੁੰਦਨ ਸੋਨਾ ਬਣਾ ਦਿੰਦਾ। ਸਤਿਗੁਰ ਪਾਰਸ ਪਰਸਿਐ ਕੰਚਨ ਕਰੈ ਮਨੂਰ ਮਲੀਣਾ। ਸਤਿਗੁਰ ਬਾਵਨ ਚੰਦਨੋ ਬਾਂਸ ਸੁਗੰਧ, ਸਾਡੇ ਬਾਂਸ ਵਰਗੇ ਮਨ ਨੂੰ ਵੀ ਸੁਗੰਧ ਪ੍ਰਦਾਨ ਕਰ ਦਿੰਦਾ। ਬਾਂਸ ਸੁਵਾਸ ਕਰੈ ਲਖੀਣਾ। ਗੁਰੂ ਪਾਰਸ ਹੈ, ਗੁਰ ਪਾਰਸ ਹਮ ਲੋਹ, ਮਿਲ ਕੰਚਨ ਹੋਇਆ ਰਾਮ। ਗੁਰੂ ਸਾਡੀ ਆਤਮਾ ਦੀ, ਸਾਡੇ ਮਨ ਦੀ, ਸਾਡੀ ਸੁਰਤ ਦੀ ਤਾਸੀਰ ਨੂੰ ਬਦਲ ਦਿੰਦਾ ਹੈ। ਪਰ ਉਹ ਤਾਂ ਬਦਲਦਾ ਜੇ ਮੈਂ ਗੁਰੂ ਦੇ ਸੰਪਰਕ ਵਿੱਚ ਆਵਾਂ। ਤੇ ਨਾਲੇ ਵੀ ਧਿਆਨ ਰੱਖੀਏ, ਜੇ ਮੈਂ ਗੁਰੂ ਕੋਲੋਂ ਕੁਝ ਗ੍ਰਹਿਣ ਨਹੀਂ ਕਰਦਾ ਤੇ ਗੁਰੂ ਦਾ ਘਟਦਾ ਕੁਝ ਨਹੀਂ, ਤੇ ਜੇ ਮੈਂ ਗ੍ਰਹਿਣ ਕਰ ਲਿਆ ਤੇ ਗੁਰੂ ਦਾ ਵਾਧਾ ਕੁਝ ਨਹੀਂ। ਗੁਰੂ ਗੁਰੂ ਹੀ ਹੈ, ਉਹ ਮਹਾਨ ਹੈ, ਵਡਿਆਈ ਵਾਲਾ ਹੈ, ਪਰਉਪਕਾਰੀ ਹੈ, ਉੱਚਾ ਹੈ, ਉਹਦਾ ਰੁਤਬਾ ਉਵੇਂ ਹੀ ਰਹਿੰਦਾ ਹੈ। ਮੈਂ ਕੁਝ ਗ੍ਰਹਿਣ ਨਾ ਕਰਾਂ ਤੇ ਗੁਰੂ ਦਾ ਜਾਂਦਾ ਕੁਝ ਨਹੀਂ, ਤੇ ਕੁਝ ਗ੍ਰਹਿਣ ਕਰ ਲਵਾਂ ਤੇ ਗੁਰੂ ਕੋਲ ਆਉਂਦਾ ਕੁਝ, ਫਰਕ ਕਿਹਨੂੰ ਪੈਂਦਾ ਹੈ? ਮੈਨੂੰ। ਜਿਵੇਂ ਸੂਰਜ ਚੜ੍ਹਿਆ ਨਾ, ਵੀ ਦੁਪਹਿਰ ਲੱਗੀ ਹੈ, ਤੁਸੀਂ ਅੱਖਾਂ ਬੰਦ ਕਰ ਲਈਆਂ, ਠੇਡਾ ਸੂਰਜ ਨੂੰ ਨਹੀਂ ਲੱਗਣਾ, ਸਾਨੂੰ ਲੱਗਣਾ। ਹਨੇਰਾ ਸਾਡੇ ਲਈ, ਅੱਖਾਂ ਖੋਲਾਂਗੇ ਤੇ ਚਾਨਣ ਹੈ, ਬੰਦ ਕਰਾਂਗੇ ਤੇ ਹਨੇਰਾ ਹੈ। ਤੇ ਜੇ ਮੈਂ ਅੱਖਾਂ ਖੋਲ੍ਹ ਲਈਆਂ ਨੇ, ਸੂਰਜ ਦੀ ਰੋਸ਼ਨੀ ਵਿੱਚ ਮੈਂ ਤੁਰਿਆ, ਸੂਰਜ ਨੂੰ ਕੋਈ ਘਾਟਾ ਥੋੜ੍ਹੀ ਪੈ ਗਿਆ, ਉਹਦੀ ਲਾਈਟ ਥੋੜ੍ਹਾ ਘੱਟ ਗਈ ਹੈ ਵੀ ਮੈਂ ਯੂਜ਼ ਕਰ ਲਈ ਤੇ ਉਹਨੂੰ ਘਾਟਾ ਪੈ ਗਿਆ, ਉਹਦਾ ਕੋਈ ਹਿੱਸਾ ਕਾਲਾ ਹੋ ਗਿਆ, ਨਹੀਂ। ਇਹਦੇ ਬਾਬਤ ਹਜ਼ੂਰ ਨੇ ਆਸਾ ਦੀ ਵਾਰ ਵਿੱਚ ਬਚਨ ਕਿਹਾ। ਮਹਾਰਾਜ ਕਹਿੰਦੇ ਨੇ, ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲੱਗ। ਇੱਥੇ ਦੇਵਤੇ ਦਾ ਮਤਲਬ ਉਹ ਪ੍ਰਾਣਾਂ ਵਾਲੇ ਦੇਵਤੇ ਨੇ, ਦੈਵੀ ਗੁਣਾਂ ਸੰਪੰਨ, ਜਿਹਦੇ ਵਿੱਚ ਦਇਆ ਹੈ, ਧਰਮ ਹੈ, ਸਤ ਹੈ, ਸੰਤੋਖ ਹੈ, ਪਰਉਪਕਾਰ ਹੈ, ਉਹ ਇਹਨਾਂ ਨੂੰ ਦੈਵੀ ਗੁਣ ਕਿਹਾ। ਦੈਵੀ ਗੁਣ ਦੈਵਤੇ, ਦੇਵ ਦੈਵੀ ਗੁਣਾਂ ਵਾਲੇ ਦੇਵਤੇ। ਕਰਤ ਨਾ ਲਾਗੀ ਵਾਰ, ਇਹ ਇਹ ਸ਼ਬਦ ਸਮਝਣ ਵਾਲਾ ਹੈ। ਕਰਤ ਨਾ ਲੱਗ, ਐਸਾ ਕਰਦਿਆਂ ਗੁਰੂ ਨੂੰ ਉਚੇਚ ਨਹੀਂ ਹੁੰਦਾ। ਗੁਰੂ ਦਾ ਸੁਭਾਅ ਹੈ, ਜਿਵੇਂ ਤੁਸੀਂ ਪਾਣੀ ਪੀਂਦੇ ਹੋ ਪਿਆਸ ਬੁਝਦੀ ਹੈ, ਪਾਣੀ ਦੀ ਤਸੀਰ ਹੈ।
ਸਤਿਗੁਰੂ ਕਹਿੰਦੇ ਨੇ ਗੁਰੂ ਦੇ ਲਈ ਕੋਈ ਉਚੇਚ ਨਹੀਂ। ਗੁਰੂ ਆਪਣਾ ਗੁਣ ਸਧਾਰਨ ਤੇ ਬੜੇ ਸਹਿਜ ਨਾਲ ਵੰਡਦਾ ਹੈ। ਗੁਰੂ ਆਪਣੀ ਤਸੀਰ ਆਪਣੇ ਨੇੜੇ, ਆਪਣੇ ਸੰਪਰਕ ਚ ਆਉਣ ਵਾਲੇ ਨੂੰ, ਆਪਣੀ ਸੋਹਬਤ ਤੇ ਸੰਗਤ ਕਰਨ ਵਾਲੇ ਨੂੰ ਸੁਭਾਵਿਕ ਹੀ ਬਖਸ਼ ਦਿੰਦਾ ਹੈ। ਗੁਰੂ 'ਚ ਕੋਈ ਘਾਟਾ ਵਾਧਾ ਨਹੀਂ ਹੁੰਦਾ, ਉਹ ਜਿਉਂ ਦਾ ਤਿਉਂ ਰਹਿੰਦਾ ਹੈ। ਤੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਗੁਰੂ ਪਾਰਸ ਦੀ ਨਿਆਈ ਹੈ, ਉਹ ਸਾਡੀ ਆਤਮਾ ਨੂੰ ਕੰਚਨ ਕਰਦਾ ਹੈ, ਸਾਡੀ ਸੁਰਤ ਦਾ ਜੰਗਾਲ ਲਾਹੁੰਦਾ ਹੈ, ਸਾਡੇ ਮਨ ਨੂੰ ਵਿਸ਼ੇ ਵਿਕਾਰਾਂ 'ਚ ਰੁਲਦੇ ਨੂੰ, ਵਿਸ਼ਟਾ ਦੇ ਕੀੜੇ ਮਨ ਨੂੰ ਮੁੱਲਵਾਨ ਬਣਾਉਂਦਾ ਹੈ, ਮੁੱਲਵਾਨ, ਕੀਮਤੀ ਬਣਾਉਂਦਾ ਹੈ। ਕੀਮਤੀ ਕਾਹਦੇ ਨਾਲੋਂ ਬਣਦਾ? ਜਦੋਂ ਦੈਵੀ ਸੁਭਾਅ, ਉੱਤਮ ਗੁਣ ਮਨ ਦਾ ਹਿੱਸਾ ਬਣ ਜਾਂਦੇ ਨੇ ਗੁਰੂ ਦੇ ਸੰਪਰਕ ਵਿੱਚ ਆ ਕੇ। ਦੂਜੀ ਗੱਲ ਚੰਦਨ, ਗੁਰੂ 'ਚ ਚੰਦਨ ਵਰਗਾ ਗੁਣ ਹੈ, ਉਹ ਠੰਡਕ ਵੀ ਦਿੰਦਾ ਹੈ ਤੇ ਸੁਗੰਧ ਵੀ ਦਿੰਦਾ ਹੈ। ਯਾਨੀ ਗੁਰੂ ਦੇ ਕਰੈਕਟਰ ਦੀ ਸੁਗੰਧ ਸਿੱਖ ਵਿੱਚੋਂ ਆਉਣੀ ਸ਼ੁਰੂ ਹੋ ਜਾਂਦੀ। ਗੁਰੂ ਵਰਗਾ ਵਤੀਰਾ ਤੇ ਗੁਰੂ ਵਰਗਾ ਵਿਹਾਰ ਉਹਦੀ ਨੇੜਤਾ ਚ ਆਉਣ ਵਾਲੇ ਦੇ ਜੀਵਨ ਵਿੱਚੋਂ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹਨੂੰ ਹੀ ਬਾਣੀ 'ਚ ਲਿਖਿਆ, ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ। ਕਿ ਗੁਰੂ ਆਪਣੇ ਸਿੱਖ ਦੇ ਵਿੱਚ ਵਰਤਣ ਲੱਗ ਪੈਂਦਾ। ਜਿਵੇਂ ਪਰਮੇਸ਼ਰ ਬਾਰੇ ਲਿਖਿਆ ਨਾ ਬਾਣੀ 'ਚ, ਪਰਮੇਸ਼ਰ ਆਪਣੇ ਪਿਆਰਿਆਂ ਦੇ ਰਾਹੀਂ ਵਰਤਦਾ ਹੈ ਸੰਸਾਰ 'ਚ, ਗੁਰੂ ਆਪਣੇ ਸਿੱਖ ਰਾਹੀਂ ਵਰਤਦਾ ਹੈ ਦੁਨੀਆ 'ਚ। ਗੁਰੂ ਨੇ ਆਪਣੇ ਸੇਵਕ ਸਿੱਖ ਆਪਣੇ ਨੇੜੇ ਆਉਣ ਵਾਲੇ ਦੇ ਰਾਹੀਂ ਆਪਣਾ ਆਪ ਜ਼ਾਹਰ ਦੁਨੀਆ 'ਚ ਕਰ ਦੇਣਾ। ਜਿਵੇਂ ਕਿਸੇ ਜ਼ਮੀਨ ਦੇ ਉੱਤੇ ਫਸਲ ਵੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਜਾਂਦਾ ਵੀ ਮਿੱਟੀ ਬੜੀ ਜ਼ਰਖੇਜ਼ ਹੈ ਤੇ ਫਸਲ ਕਿਤੇ ਸੁੱਕੀ ਹੋਵੇ, ਕਿਤੇ ਥੋੜ੍ਹੀ ਹੋਵੇ, ਕਿਤੇ ਮਧਰੇ ਕੱਦ ਦੀ ਹੋਵੇ, ਕਿਤੇ ਦਾਣੇ ਚੰਗੇ ਨਾ, ਤੇ ਆਪਾਂ ਨੂੰ ਸਮਝ ਪੈ ਜਾਂਦੀ ਹੈ ਵੀ ਮਿੱਟੀ ਬਹੁਤੀ ਜ਼ਰਖੇਜ਼ ਨਹੀਂ। ਫਸਲ ਵੱਲ ਵੇਖ ਕੇ ਜ਼ਮੀਨ ਦਾ ਅੰਦਾਜ਼ਾ ਲੱਗਦਾ, ਫਲ ਵੱਲ ਵੇਖ ਕੇ ਬੂਟੇ ਦਾ ਅੰਦਾਜ਼ਾ ਲੱਗ ਜਾਂਦਾ। ਠੀਕ ਇਸੇ ਤਰੀਕੇ ਨਾਲ ਸੇਵਕ ਦੇ ਕਰਮ ਤੋਂ ਪਤਾ ਲੱਗ ਜਾਂਦਾ ਵੀ ਉਹਦੇ ਅੰਦਰ ਗੁਰੂ ਕਿਸ ਹੱਦ ਤੱਕ ਵਰਤ ਰਿਹਾ ਹੈ ਤੇ ਉਹਨੇ ਗੁਰੂ ਦੇ ਸੰਪਰਕ, ਸੰਗਤ, ਸੋਹਬਤ, ਰਿਲੇਸ਼ਨ ਨੂੰ ਕਿੰਨਾ ਕੁ ਮਾਣਿਆ ਹੈ, ਵੀ ਉਹ ਗੁਰੂ ਨਾਲ ਕਿੰਨਾ ਕੁ ਇਕਸੁਰ ਹੈ, ਉਹਦੇ ਵਿਹਾਰ ਚੋਂ ਪਤਾ ਲੱਗਦਾ। ਕਹਿਣ ਨਾਲ ਨਹੀਂ, ਆਖਣ ਨਾਲ ਨਹੀਂ, ਕਹਿਣ ਨਾਲ ਕਹਿਣ ਵਜੋਂ ਤਾਂ ਮੇਰੇ ਵਰਗਾ ਦੁਨੀਆ ਦਾ ਸਭ ਤੋਂ ਵੱਡਾ ਗੁਰਮੁਖ ਹੈ। ਕਹਿਣ ਦੀ ਗੱਲ ਥੋੜ੍ਹਾ, ਕਹਿਣ ਨੂੰ ਸਭ ਕਹਤੇ ਹੈ ਪਾਇਆ, ਘਾਟ ਨਾ ਕਿਨਹੀ ਕਹਾਇਆ, ਸਭ ਕਹਤੇ ਹੈ ਪਾਇਆ। ਪਰ ਮੈਂ ਗੁਰੂ ਦੇ ਨੇੜੇ ਕਿੰਨਾ ਹਾਂ, ਕਿੰਨਾ ਨਹੀਂ ਹਾਂ, ਇਹ ਮੇਰਾ ਕਿਰਦਾਰ ਸਾਬਤ ਕਰੇਗਾ, ਮੇਰਾ ਕਰੈਕਟਰ ਸਾਬਤ ਕਰੇਗਾ, ਮੇਰੀ ਰਹਿਣੀ ਸਾਬਤ ਕਰੇਗੀ, ਮੇਰਾ ਮਾਈਂਡ ਸੈਟ ਸਾਬਤ ਕਰੇਗਾ।
ਇਹ ਫਲ ਨੇ ਜਿਨ੍ਹਾਂ ਤੋਂ ਬੂਟੇ ਦਾ ਪਤਾ ਲੱਗਣਾ। ਮੈਂ ਜਿੰਨਾ ਨੇੜੇ ਹੋਇਆ, ਜਿੰਨਾ ਮੈਂ ਪਾ ਸਕਿਆ, ਓਨਾ ਹੀ ਮੇਰੇ ਚੋਂ ਦਿਸਣਾ ਹੈ। ਪਰ ਇਹਦਾ ਮਤਲਬ ਇਹ ਨਹੀਂ, ਮੰਨ ਲਓ ਜੇ ਮੈਂ ਕੁਝ ਗ੍ਰਹਿਣ ਨਹੀਂ ਕਰ ਸਕਿਆ ਤਾਂ ਇਹਦਾ ਮਤਲਬ ਇਹ ਬਿਲਕੁਲ ਨਹੀਂ ਵੀ ਗੁਰੂ 'ਚ ਘਾਟ ਹੈ। ਉਹ ਸਮਝੋ ਵੀ ਮੈਂ ਵਾਂਸ ਹਾਂ, ਚੰਦਨ ਦੇ ਨੇੜੇ ਹਾਂ, ਮੈਂ ਹੀ ਸੁਗੰਧ ਨਹੀਂ ਲੈ ਸਕਿਆ, ਨਹੀਂ ਤਾਂ ਬਾ ਚੰਦਨ ਦੀ ਸੁਗੰਧ 'ਚ ਕੋਈ ਕਮੀ ਥੋੜ੍ਹਾ ਹੈ। ਉਹ ਤਾਂ ਬਾਕੀ ਬੂਟਿਆਂ ਨੂੰ ਜੇ ਦੇ ਰਿਹਾ ਤੇ ਮੇਰੇ ਵਾਰੀ ਉਹਨੇ ਨਾ ਥੋੜ੍ਹਾ ਕਰਨੀ ਸੀ। ਗੁਰੂ ਤੇ ਸੰਪੂਰਨ ਹਸਤੀ ਹੈ। ਗੁਰੂ ਕੋਲੋਂ ਇਹ ਗੁਣ ਜਿਹੜਾ ਹੈ ਉਹਦੇ ਸੰਪਰਕ ਵਿੱਚ ਆਉਣ ਵਾਲੇ ਨੂੰ ਸੁਭਾਵਿਕ ਹੀ ਮਿਲ ਜਾਂਦਾ। ਤੇ ਗੁਰੂ ਨੂੰ ਦੋ ਤਰੀਕਿਆਂ ਦੇ ਨਾਲ ਗੁਰੂ ਦੇ ਸੰਪਰਕ 'ਚ ਆਇਆ ਜਾਂਦਾ ਹੈ, ਭਾਉ ਕਰਕੇ ਤੇ ਭਉ ਕਰਕੇ। ਭਉ ਦਾ ਅਰਥ ਹੈ ਅਦਬ ਤੇ ਭਾਉ ਦਾ ਅਰਥ ਹੈ ਪ੍ਰੇਮ। ਇਹ ਦੋ ਹੀ ਕਦਮ ਨੇ ਜਿਨ੍ਹਾਂ ਨਾਲ ਤੁਰ ਕੇ ਗੁਰੂ ਤੱਕ ਪਹੁੰਚਿਆ ਜਾਂਦਾ ਹੈ। ਭਾਉ ਦਾ ਅਰਥ ਹੈ ਪ੍ਰੇਮ ਤੇ ਭਉ ਦਾ ਅਰਥ ਹੈ ਅਦਬ। ਅਦਬ ਵੀ ਸੁਰਤ ਦਾ ਹਿੱਸਾ ਜੇ ਤੇ ਭਾਉ ਵੀ, ਪ੍ਰੇਮ ਵੀ ਸੁਰਤ ਦਾ ਹਿੱਸਾ ਹੈ। ਦੋਵੇਂ ਚੀਜ਼ਾਂ ਸਾਡੀ ਸੁਰਤੀ ਦਾ ਭਾਗ ਨੇ। ਸਮੱਸਿਆ ਇੱਥੇ ਖੜੀ ਹੋ ਗਈ ਹੈ ਕਿ ਅਸੀਂ ਸਤਕਾਰ ਪਦਾਰਥ ਦੇ ਪੈਮਾਨੇ ਤੇ ਰੱਖ ਲਿਆ, ਕਿ ਅਸੀਂ ਸਤਕਾਰ ਨੂੰ ਪਦਾਰਥ ਨਾਲ ਤੋਲਦੇ ਹਾਂ ਕਿ ਜੇ ਮੇਰੇ ਕੋਲ ਮਹਿੰਗਾ ਪਦਾਰਥ ਹੈ ਗੁਰੂ ਨੂੰ ਭੇਟ ਕਰਨ ਲਈ ਤਾਂ ਮੈਂ ਕਹਿੰਦਾ ਬੜੀ ਸ਼ਰਧਾ ਇਹਦੀ। ਨਹੀਂ, ਇੱਦਾਂ ਨਹੀਂ ਹੁੰਦਾ। ਉਹਦੇ ਕੋਲ ਅਰਬਾਂ ਨੇ, ਜੇ ਉਹ ਕਰੋੜ ਖਰਚਦਾ ਹੈ ਤੇ ਇਹਦਾ ਮਤਲਬ ਇਹ ਨਹੀਂ ਵੀ ਉਹ ਉਹਦਾ ਪ੍ਰੇਮ ਗੁਰੂ ਨਾਲ ਜ਼ਿਆਦਾ ਹੈ। ਜਿਹਦੇ ਕੋਲ ਕੱਖ ਨਹੀਂ, ਖਾਲੀ ਜੇਬਾਂ ਨੇ, ਜਿਹਦੇ ਕੁੜਤੇ ਨੂੰ ਜੇਬ ਵੀ ਹੈ ਨਹੀਂ, ਹੋ ਸਕਦਾ ਉਹਦਾ ਝੁਕਣਾ ਹੀ ਅਰਬਾਂ ਤੋਂ ਕਿਤੇ ਮਹਿੰਗਾ ਹੋਵੇ। ਉਹਦਾ ਗੁਰੂ ਨੂੰ ਯਾਦ ਕਰਨਾ, ਉਹਦਾ ਗੁਰੂ ਦੇ ਪ੍ਰਤੀ ਹੂਕ ਹੋਣੀ ਉਹਦੇ ਦਿਲ 'ਚ, ਗੁਰੂ ਦੇ ਪ੍ਰਤੀ ਉਹਦਾ ਚਿੰਤਨ, ਉਹਦਾ ਮੁੱਲ ਹੀ ਕੋਈ ਨਹੀਂ। ਇੱਥੇ ਨਾ ਤਾਂ ਪਦਾਰਥ ਦੀ ਖੇਡ ਹੈ, ਨਾ ਮਹਿੰਗੇ ਸਸਤੇ ਦੀ ਖੇਡ ਹੈ, ਨਾ ਵਿਖਾਵੇ ਦੀ ਖੇਡ ਹੈ, ਨਾ ਅੱਜ ਅਸੀਂ ਚੀਜ਼ ਅਸੀਂ ਜਦੋਂ ਸਤਿਕਾਰ ਦਾ ਨਾਂ ਲਵਾਂਗੇ ਚੀਜ਼ਾਂ ਦਾ ਲਵਾਂਗੇ, ਫਲਾਂ ਸਤਿਕਾਰ ਨਹੀਂ, ਇਹ ਤਾਂ ਬਾਹਰ ਦੀਆਂ ਇਹ ਪ੍ਰੋਟੋਕਾਲ ਨੇ, ਚੰਗੇ ਹੋਣੇ ਚਾਹੀਦੇ ਨੇ, ਐਸਾ ਨਹੀਂ। ਇਹ ਤਾਂ ਮੈਂ ਇਹ ਨਹੀਂ ਕਹਿ ਰਿਹਾ ਵੀ ਬਾਹਰੀ ਤਹਿਜੀਬ ਨਾ, ਉਹਨੂੰ ਅਸੀਂ ਤਹਿਜੀਬ ਕਹਿੰਦੇ ਹਾਂ, ਨਿਯਮਾਵਲੀ ਕਹਿੰਦੇ ਹਾਂ। ਮੰਨ ਲਓ ਜੇ ਮੇਰੇ ਕੋਈ ਕੋਈ ਮੰਨ ਲਓ ਐਸਾ ਅੱਜ ਤੋਂ ਪੰਜਾਹ ਸੱਠ ਸੱਤਰ ਅੱਸੀ ਸਾਲ ਪਹਿਲਾਂ ਦਾ ਕੋਈ ਵਿਅਕਤੀ ਹੈ, ਉਦੋਂ ਤਾਂ ਕੱਪੜੇ ਦੀ ਵੈਰਾਈਟੀ ਨਹੀਂ ਸੀ, ਉਦੋਂ ਖੱਦਰ ਦੇ ਰੇਜ਼ੇ ਵਿੱਚ ਹੀ ਜੇ ਬਾਣੀ ਦੀ ਪੋਥੀ ਲਪੇਟ ਕੇ ਰੱਖਦਾ ਤਾਂ ਉਹਨੂੰ ਤੁਸੀਂ ਬੇਅਦਬ ਥੋੜ੍ਹੀ ਆਖੋਗੇ ਵੀ ਬੇਅਦਬੀ ਕਰਦਾ ਰਿਹਾ। ਅਵੇਲੇਬਿਲਟੀ ਹੈ, ਸਾਧਨ ਜਿੱਦਾਂ ਦਾ ਹੈ ਉੱਦਾਂ ਦਾ ਉਹਨੇ ਵਰਤ ਲਿਆ। ਹੁਣ ਜੇ ਕੱਖਾਂ ਦੀ ਕੁੱਲੀ ਅਗਲੇ ਦੀ ਤੇ ਮਹਿਲ 'ਚ ਕਿੱਥੋਂ ਲੈ ਜਾਏ ਮਹਾਰਾਜ ਨੂੰ, ਕੱਖਾਂ ਦੀ ਕੁੱਲੀ 'ਚ ਹੀ ਲਿਆਏਗਾ।
ਜਿਹਦੇ ਕੋਲ ਮਹਿਲ ਹੈ ਉਹਨੇ ਮਹਿਲ 'ਚ ਸੱਦਾ ਦੇਣਾ, ਜਿਹਦੇ ਕੋਲ ਕੱਖਾਂ ਦੀ ਕੁੱਲੀ ਹੈ ਕੱਖਾਂ ਦੀ। ਜਿਹੜਾ ਆਪ ਰਸਤੇ 'ਤੇ ਹੈ ਉਹ ਰਸਤੇ 'ਚ ਹੀ ਆਖੇ ਮਹਾਰਾਜ ਮੈਨੂੰ ਇੱਕ ਵਾਰ ਦਰਸ਼ਨ ਦੇ ਜੀ। ਕੀ ਗੁਨਾਹ ਇਹਦੇ 'ਚ? ਤੁਸੀਂ ਬੇਅਦਬੀ ਤੇ ਅਦਬ ਨੂੰ ਪਦਾਰਥ ਨਾਲ ਤੋਲੋਗੇ ਤਾਂ ਫਿਰ ਗਰੀਬ ਤਾਂ ਸਾਰੇ ਹੀ ਬੇਅਦਬ ਹੋ ਗਏ, ਥੋੜ੍ਹੇ ਸਾਧਨਾਂ ਵਾਲੇ ਤਾਂ ਸਮਝੋ ਸਤਿਕਾਰ ਹੀ ਨਹੀਂ ਕਰ ਸਕਦੇ। ਫਿਰ ਗੁਰੂ ਮਾਇਆ ਧਾਰੀਆਂ ਦਾ ਥੋੜ੍ਹੀ ਹੋ ਗਿਆ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਗੱਲ ਕੱਲੀ ਬਾਹਰ ਦੇ ਪੈਮਾਨਿਆਂ ਤੇ ਨਹੀਂ ਟਿਕੇਗੀ, ਗੱਲ ਅੰਦਰ ਦੀ। ਕਿਉਂਕਿ ਇਹ ਮੈਨੂੰ ਮੈਂ ਇਵੇਂ ਸਮਝਦਾ ਵੀ ਜਿਵੇਂ ਅਸੀਂ ਸਾਡਾ ਵਿਹਾਰ ਹੈ ਸੰਸਾਰਕ, ਦਰਅਸਲ ਅਸੀਂ ਉਸ ਸੰਸਾਰਕ ਵਿਹਾਰ ਨੂੰ ਧਰਮ ਦੇ ਖਾਤੇ 'ਚ ਸੁੱਟ ਲੈਂਦੇ ਹਾਂ ਤੇ ਉੱਥੇ ਵੀ ਇਸ ਤਰ੍ਹਾਂ ਦਾ ਹੀ ਮਾਹੌਲ ਸਿਰਜ ਲਿਆ ਸੀ, ਉੱਥੇ ਵੀ ਇਸ ਤਰ੍ਹਾਂ ਦਾ ਮਾਹੌਲ ਸਿਰ, ਕਿਉਂਕਿ ਸੰਸਾਰੀ ਹਾਂ। ਤੁਸੀਂ ਵੇਖੋ ਜਿਸ ਜਗ੍ਹਾ 'ਤੇ ਸਾਨੂੰ ਸਪੈਸ਼ਲ ਟਰੀਟਮੈਂਟ ਮਿਲੇ ਅਸੀਂ ਉੱਥੇ ਛੇਤੀ ਜਾਵਾਂਗੇ, ਜਿੱਥੇ ਸਧਾਰਨ ਵਿਹਾਰ ਵਾਲਾ ਬੰਦਾ ਉੱਥੇ ਅਸੀਂ ਬਹੁਤ ਘੱਟ ਜਾਵਾਂਗੇ। ਸਾਨੂੰ ਲੱਗਦਾ ਉੱਥੇ ਕੀ ਮਿਲਣਾ, ਉਹੀ ਚਾਹ ਦਾ ਕੱਪ, ਉਹੀ ਸਧਾਰਨ ਜਿਹੀ ਥਾਂ, ਉਹੀ ਸਧਾਰਨ ਜਿਹੇ ਬੰਦੇ ਜਿਨ੍ਹਾਂ ਦੀ ਕੋਈ ਬਹੁਤ ਹੀ ਲੰਬੀ ਚੌੜੀ ਪਛਾਣ ਨਹੀਂ ਸਮਾ, ਇਹਨਾਂ ਨਾਲ ਰਹਿ ਕੇ ਸਾਨੂੰ ਕੀ ਫਾਇਦਾ। ਅਮੀਰ ਬੰਦਾ, ਤਕੜਾ ਬੰਦਾ, ਪੁਜੀਸ਼ਨ ਵਾਲਾ ਬੰਦਾ, ਉਹ ਤਾਂ ਇਸ਼ਾਰਾ ਹੀ ਕਰੇ ਤੇ ਅਸੀਂ ਕੰਮ ਛੱਡ ਕੇ ਭੱਜੇ ਤੁਰੇ ਜਾਵਾਂਗੇ, ਇਹਦੇ ਵੱਲ ਜਾਓ, ਕੱਲ੍ਹ ਨੂੰ ਕੋਈ ਲੋੜ ਪੈ ਸਕਦੀ। ਇਹ ਸਾਡਾ ਸੰਸਾਰ, ਮੈਂ ਖਿਮਾ ਕਰਨਾ, ਇਹ ਸੰਸਾਰਕ ਵਿਹਾਰ ਦੀ ਗੱਲ ਕਰ ਰਿਹਾ। ਸਾਨੂੰ ਲੱਗਦਾ ਧਰਮ ਦੇ ਖੇਤਰ 'ਚ ਵੀ ਇਸ ਤਰ੍ਹਾਂ ਹੀ ਚੱਲਦਾ ਹੈ। ਬਿਰਤੀ ਸਾਡੀ ਉਹ ਹੁੰਦੀ ਹੈ, ਅਸੀਂ ਉਹਨੂੰ ਪਲਟ ਉਸ ਤਰ੍ਹਾਂ ਲੈਂਦੇ ਹਾਂ ਧਰਮ ਦੇ ਖੇ ਇੱਥੇ ਇਸ ਤਰ੍ਹਾਂ ਨਹੀਂ ਚੱਲਦਾ। ਇੱਥੇ ਸੰਸਥਾਵਾਂ ਇਸ ਤਰ੍ਹਾਂ ਚੱਲਦੀਆਂ ਹੋਣਗੀਆਂ, ਧਰਮ ਅਸਥਾਨ ਐਵੇਂ ਚੱਲਦੇ ਹੋਣਗੇ, ਪਰ ਗੁਰੂ ਦੇ ਵਿਹਾਰ 'ਚ ਇਹ ਚੀਜ਼ਾਂ ਨਹੀਂ ਚੱਲਦੀਆਂ। ਚੇਤੇ 'ਚ ਰੱਖਿਓ, ਗੁਰੂ ਦੇ ਵਿਹਾਰ 'ਚ ਇਹ ਚੀਜ਼ਾਂ ਨਹੀਂ ਚੱਲਦੀਆਂ। ਗੁਰੂ ਦੇ ਵਿਹਾਰ 'ਚ ਕੀ ਚੱਲਦਾ? ਉਹ ਤੁਹਾਡੇ ਹਿਰਦੇ ਨੂੰ ਵੇਖਦਾ ਹੈ, ਤੁਹਾਡੀ ਆਤਮਾ, ਤੁਹਾਡੇ ਮਨ ਦੀ ਦਸ਼ਾ, ਤੁਹਾਡੇ ਅੰਦਰ ਦਾ ਭਾਉ, ਤੁਹਾਡੇ ਅੰਦਰ ਦਾ ਭੈ, ਇਹਨਾਂ ਚੀਜ਼ਾਂ ਨੂੰ ਜੱਜ ਕਰਦਾ। ਉਹ ਤੁਹਾਡੀ ਬਾਹਰ ਦੀ ਦਸ਼ਾ ਨੂੰ ਵੇਂਹਦਾ ਹੀ ਨਹੀਂ, ਉਹਦੇ ਲਈ ਬਾਹਰ ਦੀ ਦਸ਼ਾ ਮਾਈਨਰ ਹੈ। ਬਾਣੀ ਦਾ ਵਾਕ ਸਾਂਝਾ ਕਰਦਾ, ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ। ਟੁੱਟੀ ਝੌਂਪੜੀ 'ਚ ਰਹਿੰਦਾ, ਤਨ ਦੇ ਕੱਪੜੇ ਪਾਟੇ ਨੇ। ਜ਼ਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ। ਸਮਾਜਿਕ ਤੌਰ ਤੇ ਉੱਚੀ ਬਰਾਦਰੀ ਨਹੀਂ, ਉੱਚੀ ਜਾਤ ਨਹੀਂ, ਤੇ ਇਹਦਾ ਇਹਨਾਂ ਕਾਰਨਾਂ ਕਰਕੇ ਕੋਈ ਇਹਦਾ ਸਤਿਕਾਰ ਨਹੀਂ ਕਰਦਾ। ਇਹਦੀ ਬਰਾਦਰੀ ਉੱਚੀ ਨਹੀਂ, ਕੱਪੜੇ ਪਾਟੇ ਨੇ, ਝੌਂਪੜੀ 'ਚ ਰਹਿੰਦਾ। ਸਮਾਜ ਦੇ ਲੋਕ ਉਹਨੂੰ ਨੇੜੇ ਨਹੀਂ ਲਾਉਂਦੇ ਤੇ ਉਹ ਵਿਚਾਰਾ ਜੰਗਲ 'ਚ ਹੀ ਫਿਰਦਾ ਇਕੱਲਾ। ਮਿੱਤਰ ਨਾ ਇਠ ਧਨ ਰੂਪ ਹੇਣ, ਤੇ ਜਿਹਦੇ ਕੋਲ ਆਹ ਚੀਜ਼ਾਂ ਨਹੀਂ ਉਹਦੇ ਮਿੱਤਰ ਕਿੰਨੇ ਬਣਨਾ, ਉਹਦਾ ਕੋਈ ਮਿੱਤਰ ਨਹੀਂ, ਤੇ ਸੰਬੰਧੀ ਉਹਦੇ ਨਾਲੋਂ ਸਾਂਝ ਤੋੜ ਗਏ। ਧਨ ਉਹਦੇ ਕੋਲ ਨਹੀਂ ਤੇ ਬਹੁਤਾ ਸੋਹਣਾ ਸੁਨੱਖਾ ਵੀ ਨਹੀਂ। ਕਿਛ ਸਾਕ ਨਾ ਸਿੰਨਾ, ਸਾਕ ਅੰਗ ਵੀ ਉਹਦਾ ਸਾਥ ਛੱਡ ਗਏ ਵੀ ਇਹੋ ਜਿਹੇ ਬੰਦੇ ਨਾਲ ਅਸੀਂ ਕਿਉਂ ਵਰਤਣਾ।
ਮਹਾਰਾਜ ਉਹਦੇ ਹੱਕ 'ਚ ਖਲੋ ਗਏ। ਪਤਾ ਕਿਹੜੀ ਵਜ੍ਹਾ ਕਰਕੇ? ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ। ਅਮੀਰ ਕੋਲ ਹੋ ਸਕਦਾ ਸੋਨੇ ਦੀ ਮਾਲਾ ਹੋਵੇ, ਮਹਾਰਾਜ ਨੇ ਇਹ ਨਹੀਂ ਆਖਿਆ ਵੀ ਉਹਦੇ ਉਹ ਵੇਖੋ ਵਧੀਆ ਨਾਮ ਸੋਹਣੇ ਸੋਫੇ ਤੇ ਬਹਿ ਕੇ ਜਬ ਰੱਬ ਤਾਂ ਰੱਬ ਤਾਂ ਉਹਦੇ ਨੇੜੇ, ਉਹਦੀ ਸ਼ਰਧਾ ਜ਼ਿਆਦੀ ਨਹੀਂ। ਉਹਨਾਂ ਆਖਿਆ ਉਹਦਾ ਮਨ ਭਿੰਨ ਹੈ। ਬਾਹਰ ਦੇ ਕਿਸੇ ਸਾਧਨ ਦਾ ਜ਼ਿਕਰ ਕੀਤਾ ਗੁਰੂ ਅਰਜਨ ਸਾਹਿਬ ਨੇ? ਉਹ ਲੀਰਾਂ 'ਚ ਹੀ ਜੇ ਪਰਮੇਸ਼ਰ ਨੂੰ ਪ੍ਰੇਮ ਕਰਦਾ ਹੈ ਨਾ, ਲੀਰਾਂ ਪਾ ਕੇ ਵੀ, ਟੁੱਟੀ ਝੌਂਪੜੀ 'ਚ ਵਸ ਕੇ ਵੀ, ਬਹੁਤਾ ਰੂਪ ਰੰਗ ਉਹਦਾ ਚੰਗਾ ਨਹੀਂ, ਕੋਈ ਉਹਦੇ ਨਾਲ ਵਰਤਦਾ ਨਹੀਂ, ਜਿਹਨੂੰ ਆਪਾਂ ਕਹਿੰਦੇ ਦੁਨੀਆ ਤੋਂ ਨਕਾਰਿਆ ਹੋਇਆ ਬੰਦਾ। ਮਹਾਰਾਜ ਨੇ ਕਿਹੜੀ ਚੀਜ਼ ਨੂੰ ਪ੍ਰਾਇਓਰਟੀ ਦਿੱਤੀ? ਹਰ ਨਾਮ ਮਨ ਭਿੰਨਾ, ਮਨ ਦੀ ਦਸ਼ਾ, ਨਾ ਕਿ ਤਨ ਦੀ ਦਸ਼ਾ। ਗੁਰੂ ਨੇ ਸਾਰੀ ਖੂਬਸੂਰਤੀ ਮਨ ਦੀ ਮੰਨੀ, ਜਿੱਤ ਵੀ ਮਨ ਦੀ ਮੰਨੀ ਹੈ। ਸਤਿਗੁਰੂ ਕਹਿੰਦੇ ਹਰ ਨਾਮ ਮਨ ਭਿੰਨਾ, ਤੇ ਫਿਰ ਗੱਲ ਇੰਨਾ ਹੀ ਨਹੀਂ ਕਿਹਾ ਵੀ ਰਾਜਾ ਸਗਲੀ ਸ੍ਰਿਸ਼ਟ ਕਾ, ਕਿਹਾ ਤਿਸ ਕੀ ਧੂੜ ਮਨ ਉਧਰੈ, ਪ੍ਰਭ ਹੋਏ ਸੋ ਪ੍ਰਸੰਨਾ। ਸਮਰਪਣ ਭਾਵ ਨਾਲ ਉਹਦੀ ਸੰਗਤ ਕਰਨ ਦਾ ਸੁਭਾਗ, ਉਹਦੇ ਕਦਮਾਂ ਦੀ ਖਾਕ ਉਹਨੂੰ ਮਿਲਦੀ ਹੈ ਜਿਹਦੇ ਤੇ ਉਹ ਪ੍ਰਸੰਨ ਹੋਵੇ। ਏਡਾ ਉੱਚਾ ਰੁਤਬਾ, ਏਡੀ ਉੱਚੀ ਉਡਾਰੀ ਸਾਹਿਬ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਦੀ। ਫਰਕ ਕੀ ਹੈ? ਹਰ ਨਾਮ ਮਨ ਭਿੰਨਾ, ਉਹਦਾ ਅਦਬ, ਉਹਦਾ ਪ੍ਰੇਮ ਵਿਖਾਵੇ ਤੱਕ ਸੀਮਤ ਨਹੀਂ ਰਿਹਾ, ਵਿਖਾਵੇ ਦਾ ਮੁਥਾਜ ਨਹੀਂ ਰਿਹਾ, ਦੇਹੀ ਤੱਕ ਨਹੀਂ ਰਿਹਾ, ਉਹਦੀ ਸੁਰਤ ਤੇ ਆਤਮਾ ਚ ਉਤਰ ਗਿਆ, ਉਹਦੇ ਮਨ ਚ ਉਤਰ ਗਿਆ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸਾਹਿਬ ਸਤਿਗੁਰੂ ਮਹਾਰਾਜ ਨੇ ਇੱਥੇ ਗੁਰੂ ਦੇ ਦੋਵੇਂ ਸੁਭਾਅ ਦੱਸੇ ਨੇ। ਗੁਰੂ ਤੁਹਾਡੀ ਆਤਮਾ, ਮਨ ਤੇ ਸੁਰਤ ਦੀ ਤਸੀਰ ਨੂੰ ਬਦਲ ਦਿੰਦਾ ਹੈ, ਉਹਦੀ ਦਸ਼ਾ ਨੂੰ ਬਦਲ ਦਿੰਦਾ ਹੈ। ਗੁਰੂ ਚੰਦਨ ਵਾਂਗ ਆਪਣੀ ਗੁਣਾਂ ਦੀ, ਕਿਰਦਾਰ ਦੀ, ਉੱਚੀ ਕਰਨੀ ਦੀ ਸੁਗੰਧ ਆਪਣੇ ਸੇਵਕ ਦੇ ਹਿਰਦੇ 'ਚ ਪਾ ਦਿੰਦਾ ਹੈ, ਜੀਵਨ 'ਚ ਪਾ ਦਿੰਦਾ ਹੈ, ਬਾਸ਼ਰਤੇ ਕੋਈ ਉਹਦੀ ਸੰਗਤ ਕਰਦਾ ਹੋਵੇ, ਕੋਈ ਉਹਦੇ ਸੰਪਰਕ ਵਿੱਚ ਆਉਂਦਾ ਹੋਵੇ, ਕੋਈ ਉਹਦੀ ਨੇੜਤਾ ਨੂੰ ਮਾਣਨ ਦਾ ਯਤਨ ਕਰੇ। ਜਿਹੜਾ ਉਹਦੇ ਨੇੜਤਾ ਨੂੰ ਮਾਣਦਾ ਹੈ, ਉਹਦੇ 'ਚ ਹੀ ਇਹ ਗੁਣ ਆ ਸਕਦੇ ਨੇ। ਇਹ ਗ੍ਰਹਿਣ ਕਰਨ ਵਾਲੇ ਤੇ ਹੈ ਵੀ ਉਹ ਕਿੰਨਾ ਗ੍ਰਹਿਣ ਕਰਦਾ ਹੈ, ਕਿੰਨੀ ਸ਼ਿੱਦਤ ਨਾਲ ਤੇ ਕਿੰਨੇ ਸਮਰਪਣ ਭਾਵ ਨਾਲ ਗ੍ਰਹਿਣ ਕਰਦਾ ਹੈ। ਗੁਰੂ ਵੱਲੋਂ ਕੋਈ ਨਾ ਨਹੀਂ, ਕੋਈ ਵੀ ਹੋਵੇ, ਗੁਰੂ ਆਪਣੀ ਕਿਰਪਾ ਹਰ ਇੱਕ ਦੇ ਉੱਤੇ ਇੱਕੋ ਜਿਹੀ ਕਰਦਾ ਹੈ, ਬਰਾਬਰ ਕਰਦਾ ਹੈ। ਔਰ ਕਿਰਪਾ ਕਰਦਿਆਂ, ਬਖਸ਼ਿਸ਼ ਦਿੰਦਿਆਂ ਉਹਦੇ ਵਿੱਚ ਨਾ ਕੋਈ ਭੇਦ ਭਾਵ ਹੈ, ਨਾ ਕੋਈ ਨਫ਼ਰਤ ਹੈ, ਨਾ ਊਚ ਨੀਚ ਹੈ, ਨਾ ਕੋਈ ਨਾ ਨੁੱਕਰ ਹੈ। ਕਰਤ ਨਾ ਲਾਗੀ ਵਾਰ, ਬਖਸ਼ਿਸ਼ ਕਰਦਿਆਂ ਉਹਨੂੰ ਕੋਈ ਉਚੇਚ ਨਹੀਂ ਕਰਨਾ ਪੈਂਦਾ। ਸਹਿ ਸੁਭਾਅ ਹੀ ਉਹ ਆਪਣੀ ਦਾਤ ਹਰ ਇੱਕ ਦੀ ਝੋਲੀ 'ਚ ਪਾਉਂਦਾ। ਸਾਹਿਬ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਅਗਲੇਰੇ ਸ਼ਲੋਕਾਂ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਸਤਿਕਾਰ ਅਦਬ ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।